ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਇਹ ਬਾਈ ਜੀ ਨੇ ਸਵੇਰ ਦੇ ਕਈ ਰੋਂਗ ਸਾਈਡ ਦੇ ਐਸੇ ਚਲਾਨ ਕੀਤੇ ਜਿਹੜੇ ਮੌਕੇ ਤੇ ਜਿਹੜੇ ਨੇ ਭੁਗਤਾਏ ਗਏ ਨੇ।
ਲੁਧਿਆਣੇ ਦੇ ਵਿੱਚ ਕਈ ਚੌਂਕਾਂ ਦੇ ਵਿੱਚ ਜਿਹੜੇ ਆ ਕੈਮਰੇ ਲੱਗੇ ਆਟੋਮੈਟਿਕ। ਕੋਈ ਵੀ ਰੈੱਡ ਲਾਈਟ ਜੰਪ ਕਰਦਾ, ਕੋਈ ਵੀ ਗਲਤੀ ਕਰਦਾ ਤੇ ਉਹਦੇ ਜਿਹੜਾ ਚਲਾਨ ਉਹਦੇ ਘਰੇ ਪਹੁੰਚ ਜਾਂਦਾ।
ਲੋਕ ਸਮਝਦੇ ਆ Ludhiana ਸਿਟੀ ਸਮਾਰਟ ਹੈ, ਅਸੀਂ ਬਹੁਤ ਸਮਾਰਟ ਆ ਕਿ ਅਸੀਂ ਟਰੈਫਿਕ ਪੁਲਿਸ ਦਾ ਮੂੰਹ ਉੱਧਰ ਹੈ, ਮੋਬਾਈਲ ਹੱਥ 'ਚ ਕੁਛ ਨਹੀਂ ਹੈਗਾ, ਚਲਾਨ ਆ ਹੀ ਨਹੀਂ ਸਕਦਾ ਘਰੇ।
ਹੁਣ ਤਾਂ ਆਨਲਾਈਨ ਹੈ ਜੀ, ਆ ਤੁਹਾਡੇ ਸਾਹਮਣੇ ਆ, ਇਹ ਤੇ ਤੁਸੀਂ ਨੰਬਰ ਪਾਓ ਗੱਡੀ ਦਾ, ਨਾਲ ਹੀ ਉਹਦਾ ਐਡਰੈਸ ਆ ਜਾਏਗਾ, ਸਾਰਾ ਕੁਝ, ਕਿਹਦੇ ਨਾਂ ਤੇ ਗੱਡੀ ਹੈ, ਪਹਿਲਾਂ ਕਿੰਨੇ ਚਲਾਨ ਹੋਏ ਗੱਡੀ ਦੇ, ਉਹ ਸਾਰਾ ਇਹਦੇ ਵਿੱਚ ਆ ਜਾਏਗਾ। ਅਵੇਅਰ ਹੋ ਗਏ ਲੋਕ, ਕਾਫੀ ਅਵੇਅਰ ਹੋ ਗਏ ਹੁਣ, ਯਾਨੀ ਕਿ 2-4% ਆ ਜਿਹੜੇ ਨਹੀਂ ਦੂਜਾ ਰੂਲ ਫਾਲੋ ਕਰ ਰਹੇ, ਨਹੀਂ ਤਕਰੀਬਨ ਕਾਫੀ ਲੋਕ ਆ ਜਿਹੜੇ ਆ ਰੂਲ ਫਾਲੋ ਕਰ ਰਹੇ, ਅਵੇਅਰ ਹੋ ਰਹੇ ਲੋਕ। ਅਸੀਂ ਵੀ ਅਵੇਅਰ ਕਰਦੇ ਆ, ਰੋਜ਼ ਹੀ ਅਸੀਂ ਲੋਕਾਂ ਨੂੰ ਸਮਝਾਉਂਦੇ ਆ ਵੀ ਸੀਟ ਬੈਲਟ ਲਾ ਕੇ ਰੱਖੋ, ਹੈਲਮਟ ਪਾ ਕੇ ਰੱਖੋ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਸ਼ੁਕਰਾਨਾ ਕਰਦੇ ਹਾਂ ਅਸੀਂ Ludhiana ਦੇ ਟਰੈਫਿਕ ਪੁਲਿਸ ਮੈਡਮ ਭੂਰੇਵਾਲ ਮੈਡਮ ਦਾ ਤੇ ਟਰੈਫਿਕ ਦੇ ਜ਼ੋਨ ਇੰਚਾਰਜਾਂ ਤੇ ਟਰੈਫਿਕ ਦੇ ਡਿਊਟੀ ਤੇ ਤੈਨਾਤ ਜਿਹੜੇ ਨੇ ਮੁਲਾਜ਼ਮਾਂ ਦਾ ਤੇ ਡੀਜੀਪੀ ਟਰੈਫਿਕ ਦਾ ਵੀ ਅਸੀਂ ਧੰਨਵਾਦ ਕਰਾਂਗੇ ਕਿ ਹੁਣ Ludhiana ਵੀ ਜਿਹੜਾ ਸਮਾਰਟ ਬਣਦਾ ਨਜ਼ਰ ਆ ਰਿਹਾ। ਇੱਕ ਹੱਥ 'ਚ ਮਸ਼ੀਨ ਹੈ, ਤੁਹਾਨੂੰ ਉਹ ਮਸ਼ੀਨ ਮੈਂ ਜ਼ਰੂਰ ਦਿਖਾਊਂਗਾ ਕਿ ਇਹ ਮਸ਼ੀਨ ਮੇਰੇ ਹੱਥ ਦੇ ਵਿੱਚ ਜਿਹੜੀ ਮਸ਼ੀਨ ਤੁਸੀਂ ਦੇਖ ਰਹੇ ਹੋ, ਇਹ ਮਸ਼ੀਨ ਉਹ ਮਸ਼ੀਨ ਹੈ ਕਿ ਤੁਹਾਡਾ ਚਲਾਨ ਜਿਹੜਾ ਮੌਕੇ ਤੇ ਕਰ ਦਿੱਤਾ ਜਾਊਗਾ ਤੇ ਤੁਹਾਡੇ ਪੈਸੇ ਜਿਹੜੇ ਨੇ ਮੌਕੇ ਤੇ ਕੱਟੇ ਜਾਣਗੇ। ਇਹਦੇ ਪਿੱਛੇ ਇੱਕ ਕੈਮਰਾ ਤੁਹਾਨੂੰ ਦਿਖਾ ਦਾਂ ਲੱਗਾ ਹੋਇਆ ਵਾ। ਅਗਰ ਇਹ ਕੈਮਰੇ ਤੋਂ ਤੁਹਾਡੀ ਫੋਟੋ ਵੀ ਖਿੱਚੀ ਜਾ ਸਕਦੀ ਹੈ, ਲੇਕਿਨ ਜਿੱਦਾਂ ਚੰਡੀਗੜ੍ਹ ਦੇ ਵਿੱਚ ਜਾਂ ਹਿਮਾਚਲ ਦੇ ਵਿੱਚ ਹੈ ਕਿ ਫੋਟੋ ਖਿੱਚ ਕੇ ਚਲਾਨ ਜਿਹੜਾ ਘਰੇ ਭੇਜਿਆ ਜਾਵੇ, ਕਿ ਉਹ ਵੀ ਪ੍ਰਾਵਧਾਨ ਹੈ। ਲੇਕਿਨ ਆ ਤੁਹਾਨੂੰ ਤਸਵੀਰ ਦਿਖਾ ਰਿਹਾ ਕਿ ਇਹ ਬਾਈ ਜੀ ਨੇ ਸਵੇਰ ਦੇ ਕਈ ਰੋਂਗ ਸਾਈਡ ਦੇ ਐਸੇ ਚਲਾਨ ਕੀਤੇ ਜਿਹੜੇ ਮੌਕੇ ਤੇ ਜਿਹੜੇ ਨੇ ਭੁਗਤਾਏ ਗਏ ਨੇ। ਲੇਕਿਨ ਗੱਲਬਾਤ ਵੀ ਕਰਦੇ ਹਾਂ, ਰੇਸ਼ਮ ਜੀ ਮੌਜੂਦ ਹੈ। ਰੇਸ਼ਮ ਜੀ, ਮਸ਼ੀਨ ਦਾ ਕਿੰਨਾ ਕੁ ਬੈਨੀਫਿਟ ਮਿਲ ਰਿਹਾ?
ਇਹਦਾ ਬਹੁਤ ਵਧੀਆ ਬੈਨੀਫਿਟ ਆ ਜੀ, ਆਪਾਂ ਨੂੰ ਪੁਲਿਸ ਨੂੰ ਵੀ ਬਹੁਤ ਬੈਨੀਫਿਟ ਆ ਔਰ ਪਬਲਿਕ ਨੂੰ ਵੀ।
ਲੇਕਿਨ ਕਈ ਵਾਰ ਪਬਲਿਕ ਜਿਹੜੀ ਅਵੇਅਰ ਨਹੀਂ ਹੁੰਦੀ, ਪਬਲਿਕ ਆ ਸਮਝਦੀ ਕਿ ਚੰਡੀਗੜ੍ਹ ਦੇ ਵਿੱਚ ਜਾਈਏ ਤਾਂ ਸੀਟ ਬੈਲਟ ਲਾਈਏ, ਲੁਧਿਆਣੇ ਵਿੱਚ ਆਈਏ ਸੀਟ ਬੈਲਟ ਉਤਾਰ ਦਈਏ। ਲੇਕਿਨ ਹੁਣ ਕੋਈ ਐਸਾ ਸਿਸਟਮ ਆ ਚੁੱਕਾ ਕਿ ਫੋਟੋ ਕਲਿੱਕ ਕੀਤੀ, ਰੋਕੀਏ ਚਾਹੇ ਨਾ ਰੋਕੀਏ, ਚਲਾਨ ਉਹਦੇ ਫੋਨ ਤੇ।
ਹਾਂਜੀ, ਉਹ ਵੀ ਆਪਣੇ ਲੁਧਿਆਣੇ ਦੇ ਵਿੱਚ ਕਈ ਚੌਂਕਾਂ ਦੇ ਵਿੱਚ ਜਿਹੜੇ ਆ ਕੈਮਰੇ ਲੱਗੇ ਆਟੋਮੈਟਿਕ।
ਜੀ।
ਕੋਈ ਵੀ ਰੈੱਡ ਲਾਈਟ ਜੰਪ ਕਰਦਾ, ਕੋਈ ਵੀ ਗਲਤੀ ਕਰਦਾ ਤੇ ਉਹਦੇ ਜਿਹੜਾ ਚਲਾਨ ਉਹਦੇ ਘਰੇ ਪਹੁੰਚ ਜਾਂਦਾ। ਆਪਣੇ ਸੇਫ ਸਿਟੀ ਸੈਂਟਰ ਦੇ ਵਿੱਚ ਉੱਥੇ ਆਪਣੇ ਮੁਲਾਜ਼ਮ ਬੈਠੇ ਆ।
ਬਿਲਕੁਲ।
ਉਹ ਜਿਹਦੀ ਵੀ ਗਲਤੀ ਹੁੰਦੀ ਹੈ, ਉਹਦਾ ਦੇਖ ਕੇ ਫੋਟੋ ਨਿਕਲਦੀ ਨਾਲ ਗੱਡੀ ਨੇ ਵੀ ਜਿਹੜੀ ਗਲਤੀ ਕੀਤੀ ਆ, ਗਲਤੀ ਕੀਤੀ ਆ, ਰੈੱਡ ਲਾਈਟ ਜੰਪ ਕੀਤੀ ਆ ਜਾਂ ਜੈਬਰਾ ਲਾਈਨ ਕ੍ਰਾਸਿੰਗ ਕੀਤੀ ਆ, ਤਾਂ ਉਸੇ ਗਲਤੀ ਦਾ ਉਹ ਨਾਲ ਫੋਟੋ ਲਾ ਕੇ ਉਹਦੇ ਘਰੇ ਜਿਹੜਾ ਚਲਾਨ ਚਲਿਆ ਜਾਂਦਾ ਜੀ।
ਲੇਕਿਨ ਇਹਦੇ ਪਿੱਛੇ ਇੱਕ ਕੈਮਰਾ ਲੱਗਾ ਹੋਇਆ, ਉਸ ਕੈਮਰੇ ਦਾ ਬੈਨੀਫਿਟ ਕੀ ਹੈ?
ਇਹ ਕੈਮਰੇ ਦਾ ਇਹ ਬੈਨੀਫਿਟ ਇਹ ਹੈ ਜੀ, ਅਸੀਂ ਜਦੋਂ ਫੋਟੋ ਦੂਜਾ ਆਪਣਾ ਚਲਾਨ ਕਰਦੇ ਹਾਂ, ਕਿਸੇ ਵੀ ਵਹੀਕਲ ਦਾ ਚਲਾਨ ਕਰਦੇ ਹਾਂ, ਤੇ ਪਹਿਲਾਂ ਸਭ ਤੋਂ ਪਹਿਲਾਂ ਉਹਦੀ ਫੋਟੋ ਲਈ ਜਾਂਦੀ ਹੈ।
ਜੀ।
ਆਪਾਂ ਨੰਬਰ ਪਲੇਟ ਦੀ, ਉਹਦੀ ਵਹੀਕਲ ਦੀ ਫੋਟੋ ਲੈਂਦੇ ਆ, ਉਸ ਤੋਂ ਬਾਅਦ ਹੀ ਪ੍ਰੋਸੈਸ ਸ਼ੁਰੂ ਹੁੰਦਾ ਚਲਾਨ ਦਾ। ਇਸ ਕਰਕੇ ਕੈਮਰਾ ਹੈ, ਇਹਦੇ ਨਾਲ ਫੋਟੋ ਲਈ ਜਾਂਦੀ ਵਹੀਕਲ ਦੀ। ਫੋਟੋ ਲੈਣ ਤੋਂ ਬਾਅਦ ਜਿਹੜੀ ਆਪਾਂ ਅਗਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ ਚਲਾਨ ਦਾ।
ਮਤਲਬ ਇੱਥੋਂ ਦੀ ਕੀ ਐਸਓਐਸ ਕੀਤਾ ਜਾ ਸਕਦਾ ਵੈ ਕਿ ਜਿੱਦਾਂ ਕਿਸੇ ਦਾ ਚਲਾਨ ਕਰਤਾ, ਜਿੱਦਾਂ ਉਹ ਗੱਡੀ ਫਰਾਰ ਹੋ ਰਹੀ ਹੈ, ਉਹਦੀ ਨੰਬਰ ਪਲੇਟ ਦੀ ਪਿਕਚਰ ਖਿੱਚ ਲਈ, ਫੋਟੋ ਖਿੱਚ ਲਈ, ਉਹ ਫੋਟੋ ਇਸ ਮਸ਼ੀਨ ਨਾਲ ਖਿੱਚੀ ਜਾਂ ਮੋਬਾਈਲ ਨਾਲ ਖਿੱਚ ਲਈ, ਉਹਦਾ ਚਲਾਨ ਘਰੇ
ਇਹਦੇ 'ਚ ਐਡਰੈਸ ਆ ਜਾਂਦਾ ਇਹ 'ਚ ਹੀ। ਆਪਾਂ ਐਡਰੈਸ ਦੇ ਕੇ ਹਾਂ, ਪ੍ਰੋਪਰ ਜਿਹੜਾ ਐਡਰੈਸ ਇਹਦੇ 'ਚ ਆ ਜਾਂਦਾ, ਕੱਢ ਕੇ ਆਪਾਂ ਨੰਬਰ ਭਰਨਾ ਗੱਡੀ ਦਾ, ਨੰਬਰ ਭਰ ਕੇ ਆਪਾਂ ਚਲਾਨ ਜਿਹੜਾ ਉਹਦਾ ਘਰ ਭੇਜ ਸਕਦੇ ਹਾਂ।
Proper address। ਘਰੇ ਜਾ ਸਕਦਾ ਹੈ ਐਸਓਐਸ ਰਾਹੀਂ?
ਜਾਂਦਾ ਜੀ, ਜਾਂਦਾ।
ਜਾਂਦਾ ਹੈ।
ਹਾਂ, ਆਪਾਂ ਆਪ ਦੂਜਾ ਬਾਈ ਡਾਕ ਉਹਨਾਂ ਦੇ ਘਰ ਭੇਜਦੇ ਆ ਚਲਾਨ, ਜਿਹਦਾ ਸੇਫ ਸਿਟੀ ਵਾਲੇ ਰੈੱਡ ਲਾਈਟ ਦਾ ਜਾਂ ਜੈਬਰਾ ਕ੍ਰਾਸਿੰਗ ਦਾ ਚਲਾਨ ਭੇਜਦੇ ਆ, ਇਦਾਂ ਹੀ ਆਪਾਂ ਵੀ ਭੇਜ ਸਕਦੇ ਹਾਂ।
ਮਤਲਬ ਹੁਣ ਉਹ ਭੁਲੇਖਾ ਕੱਢ ਦੇਣ ਕਿ ਚਲਾਨ ਘਰੇ ਨਹੀਂ ਆਣੇ ਨੇ।
ਨਹੀਂ, ਘਰ ਘਰ ਜਾਂਦੇ ਆ ਜੀ। ਰੈੱਡ ਲਾਈਟ ਆ, ਕੋਈ ਵੀ ਗਲਤੀ ਹੈ, ਚਲਾਨ ਜਿਹੜਾ ਘਰ ਜਾਂਦਾ ਜੀ।
ਲੇਕਿਨ ਲੋਕ ਸਮਝਦੇ ਆ Ludhiana ਸਿਟੀ ਸਮਾਰਟ ਆ, ਅਸੀਂ ਬਹੁਤ ਸਮਾਰਟ ਆ ਕਿ ਅਸੀਂ ਟ੍ਰੈਫਿਕ ਪੁਲਿਸ ਦਾ ਮੂੰਹ ਉੱਧਰ ਹੈ, ਮੋਬਾਈਲ ਹੱਥ 'ਚ ਕੁਛ ਨਹੀਂ ਹੈਗਾ, ਚਲਾਨ ਆ ਹੀ ਨਹੀਂ ਸਕਦਾ ਘਰੇ।
ਨਹੀਂ, ਹੁਣ ਤਾਂ ਆਨਲਾਈਨ ਹੈ ਜੀ, ਆ ਤੁਹਾਡੇ ਸਾਹਮਣੇ ਆ। ਇਹ ਤੇ ਤੁਸੀਂ ਨੰਬਰ ਪਾਓ ਗੱਡੀ ਦਾ, ਨਾਲ ਹੀ ਉਹਦਾ ਐਡਰੈਸ ਆ ਜਾਏਗਾ, ਸਾਰਾ ਕੁਝ, ਕਿਹਦੇ ਨਾਂ ਤੇ ਗੱਡੀ ਹੈ, ਪਹਿਲਾਂ ਕਿੰਨੇ ਚਲਾਨ ਹੋਏ ਗੱਡੀ ਦੇ, ਉਹ ਸਾਰਾ ਇਹਦੇ ਵਿੱਚ ਆ ਜਾਏਗਾ।
ਟੋਟਲੀ ਸਾਰਾ ਕੁਝ ਆ ਜਾਏਗਾ।
ਹਾਂਜੀ, ਜਿੱਥੇ ਮਰਜ਼ੀ ਚਲਾਨ ਹੋਇਆ ਹੋਵੇ, ਇਹਦੇ ਵਿੱਚ ਆ ਜਾਏਗਾ। ਤੁਸੀਂ ਨੰਬਰ ਭਰੋ ਗੱਡੀ ਦਾ, ਇਹਦੇ ਵਿੱਚ ਆ ਜਾਏਗਾ।
ਕਿੰਨੀ ਕੁ ਸਹੂਲਤ ਮਿਲੀ ਹੈ ਜਦੋਂ ਦੀ ਮੈਡਮ ਭੂਰੇਵਾਲ ਮੈਮ ਨੇ ਮਸ਼ੀਨਾਂ ਹੱਥ ਤੇ ਫੜਾਈਆਂ ਨੇ?
ਬਹੁਤ ਵਧੀਆ ਜੀ, ਸਾਨੂੰ ਵੀ ਇਹ 'ਚ ਦੂਜਾ ਕੋਈ ਪ੍ਰੋਬਲਮ ਨਹੀਂ ਆਏਗੀ, ਸੌਖਾ ਸਾਨੂੰ, ਕੋਈ ਕੈਸ਼ ਨਹੀਂ ਲੈਣਾ ਕਿਸੇ ਤੋਂ। ਆਪਾਂ ਇਹ ਤੇ ਗੂਗਲ ਪੇ ਕਰੋ, ਆਪਦਾ ਚਲਾਨ ਭਰੋ ਤੇ ਜਾਓ।
ਮਤਲਬ ਕਈ ਵਾਰ ਇਲਜ਼ਾਮ ਲੱਗ ਜਾਂਦੇ ਸੀਗੇ ਕਿ ਪੈਸੇ ਲੈ ਕੇ ਛੱਡਤੇ, ਉਹ ਛੱਡਤਾ।
ਪੁਲਿਸ ਪੈਸੇ ਲੈਂਦੀ ਆ ਜਾਂ ਇਹਦੇ 'ਚ ਤੁਸੀਂ ਗੂਗਲ ਪੇ ਕਰੋ, ਸਕੈਨਰ ਆ ਜਾਣਾ, ਸਕੈਨ ਕਰੋ ਤੁਸੀਂ, ਤੁਹਾਡਾ ਚਲਾਨ ਭਰਿਆ ਜਾਣਾ ਆਟੋਮੈਟਿਕ ਹੀ।
ਮਤਲਬ ਹੁਣ ਲੋਕ ਆਹ ਨਹੀਂ ਕਹਿ ਸਕਦੇ ਕਿ ਸਾਡੇ ਕੋਲ ਨਾਕੇ ਤੇ ਖੜੇ, ਹੈਲਮਟ ਨਹੀਂ ਪਾਏ, 200 ਫੜਿਆ, 500 ਫੜਿਆ। ਹੁਣ ਆਨਲਾਈਨ ਹੀ ਹੈ, ਰਿਕਾਰਡ ਤੁਹਾਡੇ ਹੱਥ 'ਚ ਹੈ।
ਆਨਲਾਈਨ ਹੈ ਜੀ, ਆਨਲਾਈਨ।
ਜਦੋਂ ਮਸ਼ੀਨ ਫੜੀ ਹੈ ਤੁਸੀਂ, ਕਿੰਨੇ ਕੁ ਚਲਾਨ ਕੱਟੇ ਸਵੇਰ ਦੇ?
ਤੇ ਅੱਜ 10ਵਾਂ ਚਲਾਨ ਹੈ ਜੀ।
10 ਚਲਾਨ ਕਰ
10 ਚਲਾਨ ਕਰਤੇ। ਕਿੰਨਾ ਕੁ ਸਪੋਰਟ ਮਿਲਦੀ ਹੈ ਟ੍ਰੈਫਿਕ ਮੁਲਾਜ਼ਮ ਅਧਿਕਾਰੀਆਂ ਦੀ, ਕਿੰਨੀ ਕੁ ਸਪੋਰਟ ਮਿਲਦੀ ਹੈ ਤੇ ਆਵਾਮ ਦੀ ਕਿੰਨੀ ਕੁ ਸਪੋਰਟ ਮਿਲਦੀ ਹੈ?
ਆਵਾਮ ਵੀ ਠੀਕ ਹੈ ਜੀ, ਜਿਹੜਾ ਚਲਾਨ ਕਰਾ ਕੇ ਜਾਂਦਾ ਜੀ, ਡੀਜੀ ਚਲਾ ਆਪਣਾ ਚਲਾਨ, ਈਜੀ ਚਲਾਨ ਕਰਾ ਕੇ ਜਾਂਦਾ, ਖੁਸ਼ ਹੈ ਜੀ, ਕਹਿੰਦੇ ਵਧੀਆ ਹੈ ਜੀ, ਗਵਰਨਮੈਂਟ ਦਾ ਜੋ ਉਪਰਾਲਾ ਕਰ ਰਹੀ ਹੈ, ਬਹੁਤ ਵਧੀਆ ਕਰ ਰਹੀ ਹੈ ਜੀ।
ਮਤਲਬ ਇਹ ਜਦੋਂ ਉਹ ਗਲਤ ਹੋਣਗੇ ਤਾਂ ਉਹ ਕਹਿਣਗੇ ਕਿ ਅਸੀਂ ਗਲਤ ਹਾਂ, ਅਗਰ ਚਲਾਨ ਸਹੀ ਦਾ ਕੀਤਾ ਤਾਂ ਉਹ ਵਾਜਿਬ ਕਹਿ ਕੇ ਜਾਣਗੇ ਟ੍ਰੈਫਿਕ ਪੁਲਿਸ ਨੇ ਵਧੀਆ ਕੰਮ ਕੀਤਾ।
ਕਈ ਵਾਰੀ ਸਮਝਾਉਣ ਵਾਲਾ ਹੁੰਦਾ, ਆਪਾਂ ਅਵੇਅਰ ਵੀ ਕਰਦੇ ਆ ਪਬਲਿਕ ਨੂੰ ਵੀ ਹੁਣ ਪਿੱਛੇ ਜਿਹੜਾ ਪਿਛਲੀ ਸਵਾਰੀ ਉਹ ਸੀਟ ਬੈਲਟ ਲਾ ਕੇ ਰੱਖੇ, ਫਿਰ ਪਿਛਲੀ ਸਵਾਰੀ ਜਿਹੜੀ ਆ ਉਹ ਹੈਲਮਟ ਪਾ ਕੇ ਰੱਖੇ। ਜੇ ਦੋ ਪਹੀਆ ਵਾਹਨ ਆ, ਉਹਦੇ ਪਿਛਲੀ ਸਵਾਰੀ ਨੂੰ ਵੀ ਹੈਲਮਟ ਜ਼ਰੂਰੀ ਆ। ਤੇ ਅਸੀਂ ਨਾਲ ਦੀ ਨਾਲ ਅਵੇਅਰ ਵੀ ਕਰਦੇ ਆ ਆਟੋ ਚਾਲਕ ਆ ਜਿਹੜੇ, ਉਹਨਾਂ ਨੂੰ ਵੀ ਅਸੀਂ ਕਹਿੰਦੇ ਆ ਵੀ ਆਪਣੀ ਵਰਦੀ ਪਾ ਕੇ ਰੱਖੋ ਤੇ ਜਿਹੜਾ ਆਪਣਾ ਐਡਰੈਸ ਆ ਤੁਹਾਡਾ ਘਰ ਦਾ, ਉਹ ਅਗਲੇ ਪਾਸੇ ਵੀ ਤੇ ਸਾਈਡਾਂ ਤੇ ਵੀ, ਪਿੱਛੇ ਵੀ ਜਿਹੜਾ ਆਟੋ ਦੇ ਆਪਣੇ ਜਾਂ ਈ ਰਿਕਸ਼ਾ ਦੇ ਵਿੱਚ ਜਿਹੜਾ ਉਹ ਲਾ ਕੇ ਰੱਖੋ ਐਡਰੈਸ ਆਪਣਾ।
ਵਿਸ਼ੂ ਜੀ, ਮੈਨੂੰ ਇੱਕ ਗੱਲ ਸਮਝਾਓ, ਇੱਥੋਂ ਦੀ ਮੈਂ ਚੰਡੀਗੜ੍ਹ 100 ਕਿਲੋਮੀਟਰ ਦੂਰੀ ਤੇ ਆ, ਚੰਡੀਗੜ੍ਹ ਦੇ ਵਿੱਚ ਜਦੋਂ ਆਪਾਂ ਐਂਟਰੀ ਕਰਦੇ ਆ, ਫਟਾਫਟ ਸੀਟ ਬੈਲਟ ਕਿੱਥੇ ਉਹ ਲਾਓ, ਫੋਨ ਫਾਨ ਸਾਈਡ ਤੇ ਰੱਖ ਦਿਓ ਕਿ ਗੱਡੀ 60 ਦੀ ਸਪੀਡ ਤੇ ਚਲਾਣੀ ਹੈ, ਵੱਧ ਨਹੀਂ ਚਲਾਣੀ। ਉਹ ਦੇਖਦੇ ਪੈਂਦੇ ਆ, ਅਸੀਂ ਡਿਸਟੈਂਸ ਦੇਖਦੇ ਹਾਂ ਕਿੰਨੀ ਸਪੀਡ ਹੈ, ਕਿੰਨੀ ਸਪੀਡ ਇੱਥੇ ਨਹੀਂ ਹੈਗੀ। ਉਹ ਯਾਰ ਲੁਧਿਆਣੇ 'ਚ ਕਿਉਂ ਨਹੀਂ? ਚੰਡੀਗੜ੍ਹ, ਦਿੱਲੀ ਜਾਈਏ ਤਾਂ ਇਦਾਂ।
ਲੁਧਿਆਣੇ 'ਚ ਵੀ ਹੁਣ ਤਿੰਨ ਮਸ਼ੀਨਾਂ ਚੱਲ ਪਈਆਂ ਜੀ ਓਵਰ ਸਪੀਡ ਦੀਆਂ। ਅਸੀਂ ਓਵਰ ਸਪੀਡ ਦੇ ਚਲਾਨ ਹੋ ਰਹੇ ਆ, ਅਫਸਰਾਂ ਨੇ ਤਿੰਨ ਮਸ਼ੀਨਾਂ ਜਿਹੜੀਆਂ ਲਾਈਆਂ।
ਲੇਕਿਨ Ludhiana ਦੀ ਆਵਾਮ ਨਹੀਂ ਸਮਝਦੀ ਮੇਰੇ ਖਿਆਲ ਨਾਲ।
ਨਹੀਂ ਨਹੀਂ, ਬਹੁਤ ਅਵੇਅਰ ਹੋ ਗਏ ਆ ਲੋਕ, ਕਾਫੀ ਅਵੇਅਰ ਹੋ ਗਏ ਆ ਹੁਣ, ਜਾਣੀ ਕਿ 2-4% ਆ ਜਿਹੜਾ ਨਹੀਂ ਦੂਜਾ ਰੂਲ ਫਾਲੋ ਕਰ ਰਹੇ, ਨਹੀਂ ਤਕਰੀਬਨ ਕਾਫੀ ਲੋਕ ਆ ਜਿਹੜੇ ਆ ਰੂਲ ਫਾਲੋ ਕਰ ਰਹੇ, ਅਵੇਅਰ ਹੋ ਰਹੇ ਲੋਕ। ਅਸੀਂ ਵੀ ਅਵੇਅਰ ਕਰਦੇ ਆ ਰੋਜ਼ ਹੀ, ਅਸੀਂ ਲੋਕਾਂ ਨੂੰ ਸਮਝਾਉਂਦੇ ਆ ਵੀ ਸੀਟ ਬੈਲਟ ਲਾ ਕੇ ਰੱਖੋ, ਹੈਲਮਟ ਪਾ ਕੇ ਰੱਖੋ, ਰੋਂਗ ਸਾਈਡ ਨਾ ਚੱਲੋ। ਅਸੀਂ ਜਾਣੀ ਕਿ ਤਕਰੀਬਨ ਰੋਜ਼ ਹੀ ਤਕਰੀਬਨ 100-200 ਬੰਦੇ ਨੂੰ ਅਸੀਂ ਅਵੇਅਰ ਕਰਦੇ ਰੋਜ਼ਾਨਾ।
ਲੇਕਿਨ ਇਹ ਗੱਲ ਕੀਤੀ ਹੋਵੇ ਹੈਲਮਟ ਦਾ, ਸੀਟ ਬੈਲਟ ਦਾ, ਰਸ਼ ਡਰਾਈਵਿੰਗ ਦਾ, ਪਿਛਲੀ ਸੀਟ ਨਹੀਂ ਪਾਈ ਦਾ, ਕਿੰਨੇ ਕਿੰਨੇ ਦਾ ਚਲਾਨ ਹੁੰਦਾ ਪਿਆ ਇਹਦਾ?
ਇਹ ਸੀਟ ਬੈਲਟ ਦਾ, ਹੈਲਮਟ ਦਾ 1000-1000 ਰੁਪਏ ਦਾ ਜੀ।
ਜੀ।
ਨੰਬਰ ਪਲੇਟ ਦਾ 2000 ਰੁਪਏ ਦਾ। ਜਿਹੜਾ ਆਪਣਾ ਹਾਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਲੱਗੀ, ਉਹਦਾ 2000 ਰੁਪਏ ਦਾ ਚਲਾਨ ਆ ਜੀ।
ਤੇ ਰਸ਼ ਡਰਾਈਵਿੰਗ ਦਾ?
ਉਹਦਾ 2500 ਰੁਪਏ ਜੀ।
2500 ਰੁਪਏ ਦਾ ਚਲਾਨ ਆ। ਉਹ ਅਲੱਗ-ਅਲੱਗ ਆ, ਤੁਸੀਂ ਇਹ ਤੇ ਆਪਾਂ ਭਰਾਂਗੇ, ਅਫੈਂਸ ਭਰਾਂਗੇ, ਨਾਲ ਹੀ ਆ ਜਾਣਾ ਉਹਦੇ ਉੱਪਰ ਹੀ।
ਅੱਛਾ, ਉਹ ਸਾਰਾ ਭਰਨਾ ਪੈਣਾ।
ਇਹਦੇ ਵਿੱਚ ਆਟੋਮੈਟਿਕ ਹੀ ਆ ਜਾਣਾ।
ਤੇ ਗੱਡੀ ਕਿੰਨੇ ਚਲਾਨ ਬਾਅਦ ਸੀਜ਼ ਕਰਦੇ ਹੋ ਤੁਸੀਂ? ਜਿੱਦਾਂ ਚਲਾਨ ਜਿਹੜੇ ਉਹਦੇ ਬੇਸ਼ੱਕ ਹੋਏ ਨੇ, ਭਰੇ ਨਹੀਂ ਗਏ ਉਹਨੇ, ਆਰਸੀ ਉਹਦੀ ਰੱਖੀ ਹੋਈ ਹੋਰ ਕਿਤੇ, ਹਿਮਾਚਲ ਰੱਖੀ ਹੋਈ ਹੈ, ਚੰਡੀਗੜ੍ਹ ਰੱਖੀ ਹੋਈ ਹੈ, ਇੰਸ਼ੋਰੈਂਸ ਉਹਦੀ ਹੈ ਨਹੀਂ, ਪੋਲਿਊਸ਼ਨ ਉਹਦਾ ਹੈ ਨਹੀਂ।
ਬਿਨਾਂ ਡਾਕੂਮੈਂਟ ਅਸੀਂ ਗੱਡੀ ਬੌਂਡ ਕਰ ਦਿੰਦੇ ਜੋ ਕਿ ਕੋਲ ਡਾਕੂਮੈਂਟ ਨਹੀਂ ਹੈ। ਜੇ ਡਾਕੂਮੈਂਟ ਨਹੀਂ ਹੈ, ਜੇ ਆਰਸੀ ਰੱਖੀ ਹੈ ਜਾਂ ਲਾਇਸੈਂਸ ਰੱਖਿਆ, ਉਸ ਤੋਂ ਬਾਅਦ ਵੀ ਜੇ ਨਹੀਂ ਚਲਾਨ ਭਰ ਰਿਹਾ ਤੇ ਗੱਡੀ ਬੌਂਡ।
ਫਿਰ ਡੀਜੀ ਲੋਕਰ ਦਾ ਕੀ ਫਾਇਦਾ? ਫਿਰ ਡੀਜੀ ਲੋਕਰ ਕਿਸ ਤਰ੍ਹਾਂ ਕੰਮ ਆਉਂਦਾ?
ਦਾ ਫਾਇਦਾ ਇਹ ਹੈ ਜੀ, ਇਹ ਆਮ ਚੈਕਿੰਗ ਚੱਲ ਰਹੀ ਆ, ਕੋਈ ਨਾਕਾਬੰਦੀ ਆ, ਆਪਾਂ ਡਾਕੂਮੈਂਟ ਚੈੱਕ ਕਰਨੇ ਵੀ ਕਿਹਦੇ ਨਾਂ ਤੇ ਆ ਗੱਡੀ, ਉਹ ਅਸੀਂ ਗੱਡੀ ਨੰਬਰ ਪਾ ਕੇ ਚੈੱਕ ਕਰ ਸਕਦੇ ਵੀ ਇਹਦੇ ਵਾਕਈ ਹੈ ਆਰਸੀ ਇਹਦੀ ਬਣੀ ਆ ਕਿ ਨਹੀਂ ਬਣੀਗੀ, ਕਿਹਦੇ ਨਾਂ ਤੇ ਆ। ਇਹਦਾ ਇਹ ਫਾਇਦਾ ਡੀਜੀ ਲੋਕਰ ਦਾ।
ਔਰ ਰੂਟੀਨ ਦੀ
ਅਗਰ ਕੋਈ ਦੂਜਾ ਗਲਤੀ ਕਰਦਾ ਤੇ ਗਲਤੀ ਕਰਨ ਵਾਲੇ ਦਾ ਤਾਂ ਫਿਰ ਅਸੀਂ ਡਾਕੂਮੈਂਟ ਰੱਖਾਂਗੇ, ਜਾਂ ਆਰਸੀ ਰੱਖਾਂਗੇ ਜਾਂ ਲਾਇਸੈਂਸ ਰੱਖਾਂਗੇ, ਜੇ ਉਹ ਕੈਸ਼ ਚਲਾਨ ਨਹੀਂ ਕਰਾਊਗਾ। ਜੇ ਕੈਸ਼ ਕਰਾਉਂਦਾ ਫਿਰ ਡਾਕੂਮੈਂਟ ਦੀ ਕੋਈ ਲੋੜ ਨਹੀਂ ਗੀ, ਫਿਰ ਅਸੀਂ ਹਾਂ ਕੈਸ਼ ਚਲਾਨ ਕਰ ਦਿੰਦੇ ਆ ਆਨਲਾਈਨ।
ਕਿੰਨੀ ਕੁ ਸਪੋਰਟ ਮਿਲਦੀ ਹੈ ਸਾਰੇ ਪਬਲਿਕ ਦੀ?
ਵਧੀਆ ਜੀ, ਸਪੋਰਟ ਤੇ ਬਹੁਤ ਵਧੀਆ ਮਿਲਦੀ ਹੈ ਜੀ। ਜਿਹਨੂੰ ਹੁਣ ਦੱਸੀਦਾ ਜੀ ਵੀ ਈ ਚਲਾਨ ਹੈਗੇ ਆ ਵੀ ਮੌਕੇ ਤੇ ਜੁਰਮਾਨਾ ਜੀ, ਤੇ ਜਿਹਦੇ ਕੋਲ ਤੇ ਜਿਹੜਾ ਚਲਾਉਂਦਾ ਜੀ ਗੂਗਲ ਪੇ, ਉਹ ਤੇ ਕਰ ਜਾਂਦਾ, ਉਹ ਬਹੁਤ ਵਧੀਆ ਕਹਿੰਦਾ ਜੀ ਠੀਕ ਹੈ ਜੀ। ਜਿਹਦੇ ਕੋਲ ਨਹੀਂ, ਉਹਦੀ ਆਰਸੀ ਰੱਖ ਕੇ ਚਲਾਨ ਕਰ ਦਈਦਾ ਜੀ।
ਬਿਲਕੁਲ, ਇਹ ਮਸ਼ੀਨ ਹੈ, ਰੇਸ਼ਮ ਜੀ ਦੇ ਹੱਥ ਦੇ ਵਿੱਚ ਉਹ ਮਸ਼ੀਨ ਹੈ। ਮੈਂ ਲੈ ਸਕਦਾ ਸਰ 2 ਮਿੰਟ? ਇਹ ਉਹ ਮਸ਼ੀਨ ਹੈ ਜਿਹੜੀ ਮਸ਼ੀਨ ਰਾਹੀਂ ਹੁਣ ਤੁਹਾਡੇ ਚਲਾਨ ਜਿਹੜੇ ਨੇ ਹੋਣਗੇ। ਚਲਾਨ ਇਸ ਕਰਕੇ ਹੋਣਗੇ ਕਿਉਂਕਿ ਇਹਦੇ ਵਿੱਚ ਇਹ ਤਮਾਮ ਚਲਾਨ ਜਿਹੜੇ ਨੇ ਮੋਡ, ਅਲੱਗ-ਅਲੱਗ ਮੋਡ ਨੇ, ਇਹ ਚਲਾਨ ਜਿਹੜੇ ਨੇ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜੇ ਕੀਤੇ ਨੇ, ਰੋਂਗ ਡਰਾਈਵਿੰਗ ਹੋਏਗੀ, ਰਸ਼ ਡਰਾਈਵਿੰਗ ਹੋਏਗੀ, ਵਿਦਆਊਟ ਹੈਲਮਟ ਹੋਊਗਾ, ਇਹ ਚਲਾਨ ਹੋਣਗੇ। ਤੁਸੀਂ ਆਹ ਨਾ ਸੋਚਣਾ ਕਿ ਇਹਦੇ ਪਿੱਛੇ ਜਿਹੜਾ ਕੈਮਰਾ ਲੱਗਾ ਹੈ, ਉਹ ਕੈਮਰਾ ਐਵੇਂ ਹੀ ਲੱਗਾ ਹੈ। ਉਹ ਕੈਮਰਾ ਤੁਹਾਡੀ ਨੰਬਰ ਪਲੇਟ ਤੇ ਨਿਗਾਹ ਮਾਰਦਾ ਹੈ ਤੇ ਉਹ ਕੈਮਰਾ ਨੰਬਰ ਪਲੇਟ ਤੇ ਨਿਗਾਹ ਮਾਰ ਕੇ ਇਹ ਚੈੱਕ ਕਰਦਾ ਹੈ ਕਿ ਤੁਹਾਡੇ ਕਿੰਨੇ ਕੁ ਚਲਾਨ ਹੋ ਚੁੱਕੇ ਹੋਏ ਨੇ। ਤੇ ਡੀਜੀ ਲੋਕਰ ਬਾਰੇ ਵੀ ਤੁਹਾਨੂੰ ਜਾਣੂ ਕਰਾ ਦਈਏ, ਡੀਜੀ ਲੋਕਰ ਜਿਹੜੇ ਨੋਰਮਲ ਨਾਕੇ ਹੁੰਦੇ ਨੇ ਉੱਥੇ ਚੈੱਕ ਕਰਨ ਵਾਸਤੇ ਹੁੰਦਾ ਕਿ ਡੀਜੀ ਲੋਕਰ ਉੱਥੇ ਚੈੱਕ ਕਰਾਈ ਸਕਦੇ ਹਾਂ ਕਿ ਰਿਕਾਰਡ ਹੈਗਾ। ਅਗਰ ਕਿਸੇ ਨੇ ਗਲਤੀ ਕੀਤੀ ਹੈ ਤਾਂ ਉਹਦੀ ਡਾਕੂਮੈਂਟ ਉਹਦੇ ਨਾਲ ਲੱਗਣਗੇ।
ਫਿਰ ਉਹ ਡਾਕੂਮੈਂਟ ਲੱਗਣਗੇ ਨਾਲ।
ਧੰਨਵਾਦ ਕਰਦੇ ਹਾਂ ਅਸੀਂ Ludhiana ਪੁਲਿਸ ਦਾ, ਧੰਨਵਾਦ ਕਰਦੇ ਹਾਂ ਅਸੀਂ Ludhiana ਪੁਲਿਸ ਕਮਿਸ਼ਨਰ ਦਾ, ਧੰਨਵਾਦ ਕਰਦੇ ਹਾਂ ਅਸੀਂ ਗੌਰਵ ਯਾਦਵ ਡੀਜੀਪੀ ਪੰਜਾਬ ਦਾ, ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਰਕਾਰ ਦਾ ਕਿ ਹੁਣ ਸਾਡੀ ਟ੍ਰੈਫਿਕ ਮੁਲਾਜ਼ਮ ਵੀ ਹੈ, ਉਹ ਵੀ ਹਾਈ ਟੈਕ ਹੋ ਚੁੱਕੇ ਹੋਏ ਨੇ ਤੇ ਹਾਈ ਟੈਕ ਹੋਰ ਐਡਵਾਂਸ ਹੋਣਗੇ। ਤੇ ਹੁਣ ਤੁਹਾਡੇ ਘਰਾਂ ਦੇ ਵਿੱਚ ਵੀ ਤੁਹਾਡੇ ਰੋਂਗ ਸਾਈਡ ਦੇ ਅਗਰ ਤੁਸੀਂ ਗਲਤੀ ਕਰਦੇ ਹੋ, ਰੂਲ ਫਾਲੋ ਨਹੀਂ ਕਰਦੇ ਹੋ, ਤੁਹਾਡੇ ਘਰਾਂ ਦੇ ਵਿੱਚ ਵੀ ਚਲਾਨ ਆਣਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.